ਤੂੰ ਕੀ ਕਰ ਲੇਗਾ ਫਿਰ?
ਭਾਈ?
ਆ ਕੀ ਹੈ?
ਆ ਕੀ?
ਇੱਧਰ ਇੱਧਰ ਦੇਖ ਭਾਈ, ਮਾੜਾ ਜਿਹਾ ਐ ਕਰ ਐ।
ਓਏ ਓਏ ਓਏ!
ਕੀ ਹਾਲ ਹੈ ਜੱਸੇ?
ਠੀਕ ਲੱਗ ਰਿਹਾ ਆ, ਠੀਕ ਹੈ।
ਕੀ ਹਾਲ ਹੈ?
ਵਧੀਆ ਵਧੀਆ ਬਾਈ, ਤੂੰ ਦੱਸ।
ਸੇਬ ਸੇਬ ਪਾਉਣਾ ਹੈ?
ਹਾਂ, ਸੇਬ ਪਾਉਣਾ, ਪਾ ਵੀ ਮਾੜਾ ਜਿਹਾ।
ਉਹ ਇੱਥੇ ਕਾਹਨੂੰ ਪੈਸੇ ਖਰਾਬ ਕਰੀ ਨਾ, ਤੁਹਾਡੇ ਖੇਤਾਂ ਮੈਂ ਦੀ ਟੋਕਰੇ ਭਰੇ ਪਏ ਨੇ ਸੇਬਾਂ ਦੇ।
ਰੁਲਦੇ ਫਿਰਦੇ ਨੇ ਸੇਬ ਕੇਲੇ ਤਾਂ।
ਹੋਰ।
ਸਾਡੇ ਖੇਤ?
ਤੂੰ ਕਿਹਾ ਨਹੀਂ?
ਸਾਡੇ ਖੇਤ ਕੀ ਹੈਗਾ ਇਹ ਜਿਹਾ?
ਓਏ, ਤਾਂ ਰੰਗਾ ਰੰਗ ਪ੍ਰੋਗਰਾਮ।
ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ। 6 7 6 7 ਤੀਵੀਆਂ ਬੰਦੇ।
ਸਾਡੇ ਤੀਵੀਆਂ?
ਚਾਰ ਅਣਜਾਣ ਬੰਦੇ।
ਉਹ ਤਾਂ ਮੇਲੇ ਵਾਲਾ ਕੰਮ ਹੋਇਆ ਪਿਆ।
ਤੀਵੀਆਂ ਕਿਹੜੀਆਂ?
ਪਤਾ ਨਹੀਂ ਬਈ, ਮੈਨੂੰ ਤਾਂ ਕੱਲੀ ਚਰਨੋਂ ਪਛਾਣ ਚਾਹੀਏ।
ਰਾਣੀ।
ਰਾਣੀ ਦੀ ਹਮ ਤਾਂ ਦੋਏ ਪਛਾਣ ਚਾਹੀਏ ਨੇ, ਬਾਕੀ ਤਾਂ ਅਣਜਾਣ
ਕਿਹਦੀ ਦੀ? ਰਾਣੀਆਂ ਫਾਣੀਆਂ ਬਾਹਲਾ ਕੁਛ ਤੀ ਉੱਥੇ ਤਾਂ ਬਈ।
ਉਹ ਕੀ ਕਰਦੇ ਨੇ ਸਾਡੇ ਖੇਤ?
ਬਾਈ, ਸਾਨੂੰ ਕੀ ਪਤਾ, ਸੇਬ ਕੇਲੇ। ਮੈਨੂੰ ਤਾਂ ਐ ਲੱਗਦਾ ਭਾਈ ਵੀ ਵਰਤ ਰਖਾ ਰੱਖਿਆ ਉਹੀ।
ਕਿਹਨੇ?
ਤੁਹਾਡੇ ਵਾਲੇ ਨੇ।
ਭਾਗੂ ਨੇ?
ਇੰਨੀਆਂ ਦਾ ਕੀ ਕੰਮ ਬਈ? ਪਹਿਲਾਂ ਤਾਂ ਸਾਨੂੰ ਐ ਲੱਗਿਆ ਕਿਤੇ ਵੀ ਤੁਸੀਂ ਕਿਤੇ ਖੇਤ ਬਾਬਿਆਂ ਦੇ ਜੱਗ ਕੱਢਦੇ ਹੋਗੇ।
ਭੈਣ ਦਾ ਯਾਰ ਤੜਕੀ ਕਹਿ ਕੇ ਵੀ ਗਿਆ ਤੀ, ਕਹਿੰਦਾ ਜੇ ਇਹ ਨਹੀਂ ਰੱਖਦੀ ਹੋਰ ਕਿਹੜਾ ਤੀਵੀਆਂ ਮਰ ਗਈਆਂ ਵਰਤ ਰੱਖਣ।
ਚੌਲ ਬਣਾ ਰੱਖੇ ਨੇ। ਗਿਆ ਨਹੀਂ ਹੈਗਾ ਤੂੰ ਖੇਤ?
ਹੈ, ਮੈਨੂੰ ਕੀ ਪਤਾ ਯਾਰ, ਮੈਂ ਰਹਿਣ ਦੇ ਜੀ, ਪਾਇਓ ਨਾ ਬਸ, ਨਾ ਨਾ, ਬਸ ਬਸ।
ਸੇਬ ਤਾਂ ਜੀ ਜੇ ਤੁਸੀਂ ਲੈਣੇ ਹੋਏ ਤੁਸੀਂ ਦੱਸ ਦਿਓ।
ਬਸ ਬਸ ਬਸ, ਕੋਈ ਨਾ। ਹੁਣ ਖੇਤ ਹੀ ਆ ਉਹ।
ਨਾ, ਵਿਛੜ ਗਿਆ ਮੇਲਾ ਹੁਣ ਕਿੱਥੇ ਕੁਛ।
ਜਾਨਾ ਘਰੇ ਜਾਨਾ, ਸਾਡੇ ਮੂਰੇ ਮੂਰੇ ਤਾਂ ਲੰਘ ਕੇ ਆਇਆ।
ਉਹ ਤਾਂ ਵਿਛੜ ਗਿਆ ਬਾਈ ਮੇਲਾ ਹੁਣ ਤਾਂ।
ਦੀ ਭੈਣ ਦੀ ਦੀ ਯਾਰ।
ਉਹ ਦੇਖਿਆ।
ਫੜ ਜਾ, ਜਾਂਦਾ ਦੇਖਾਂਗੇ, ਜਾਂਦਾ ਦੇਖਾਂਗੇ।
ਮੇਰੇ ਸਾਲੇ ਨੂੰ ਮੁਕਲਾਵਾ ਹੁੰਦੀ ਆ ਕਹਾਣੀ ਸੁਣਾਉਣੀ। ਮੈਂ ਕਰਦਾ ਭੈਣ ਦੇ ਖਸਮ ਨਾਲ ਗੱਲ ਜਾ ਕੇ।
ਬਾਏ, ਟਾਟਾ।
ਲੈ ਪ੍ਰੰਜਲ, ਦੇ ਦੇ ਸੂਰਜ ਨੂੰ ਪਾਣੀ। ਵੇ ਤੇਰੇ ਮੱਖ ਲੜਦਾ।
Big big fuck, big
ਵੱਜ ਜੂਗਾ, ਰੱਖ ਦੇ ਇਹਨੂੰ। ਇੱਧਰ ਹੋ ਜਾ, ਬਾਈ ਆ ਗਿਆ। ਬੇ ਮੁੰਡਿਆ, ਉਰੇ ਆ ਮੇਰੇ ਕੋਲ, ਇੱਧਰ ਆ, ਉਰੇ ਆ। ਇੰਡੀ ਕਿੱਦਾਂ ਦਾ ਨਾ। ਸੇ ਹੈਲੋ, ਸੇ ਹੈਲੋ। ਸਤਿ ਸ਼੍ਰੀ ਅਕਾਲ ਬਾਈ।
ਸੁਖੀ ਰਹੋ ਭਾਈ, ਜਿਉਂਦੇ ਰਹੋ। ਓ ਮੇਰੇ।
ਸਤਿ ਸ਼੍ਰੀ ਅਕਾਲ।
ਮਾਸੀ ਦਾ ਮੁੰਡਾ ਜੀ, ਇੰਗਲੈਂਡ ਤੋਂ ਆਇਆ।
ਐ ਕਦੋਂ ਕਰੀ ਜਾਂਦਾ ਫਿਰ ਇਹ?
ਇਹ ਉਧਰ ਹੀ ਜੰਮਿਆ ਪਲਿਆ ਨਾ, ਤਾਂ ਕਰਕੇ ਥੋੜੇ ਜਿਹੇ ਲੱਛਣ ਉਹਨਾਂ ਵਰਗੇ ਹੀ ਆ।
ਮਿਲਣਾ ਹੈ?
ਹਾਂਜੀ ਹਾਂਜੀ, ਇਹ ਸਟੱਡੀ ਕਰਨ ਆਇਆ ਇੱਥੇ, ਇਹਨੇ ਰਿਸਰਚ ਕਰਨੀ ਆ ਆਪਣੇ ਪੰਜਾਬ ਤੇ।
ਓਏ ਹੱਥ ਪੈਰ ਤੇਰਾ ਖਾਲੀ, ਮੇਰਾ ਸਾਹ ਪਾਕਾ ਨਿਕਲ ਜੂ।
ਜਾ ਅੰਦਰ ਵਗ ਜਾ, ਜਾ।
ਉਹਦਾ ਜੱਸੇ ਦਾ ਕਰਮਾਂ 'ਚ ਇੱਕ ਕਲੰਨ ਬੰਦਾ ਲਿਖੀ ਹੁੰਦਾ, ਪਹਿਲਾਂ ਇੱਕ ਉਹ ਤੀ, ਇੱਕ ਹੋਰ ਆ ਗਿਆ।
ਹੁਣ
ਆ ਗਿਆ ਧੱਕੇ ਖਾ ਕੇ।
ਜੇ ਮੇਰਾ ਵਰਤ ਤੂੰ ਨਹੀਂ ਰੱਖੀ, ਮਰ ਜੂ ਫਿਰ ਕਿਵੇਂ ਹੈ?
ਤੂੰ ਕਿੱਥੇ ਮਰਦਾ ਹੈ?
ਤੇਰੇ ਕੋਲ ਬਥੇਰੀਆਂ ਨੇ।
ਤੂੰ ਕਿੱਥੇ ਮਰਦਾ ਹੈ? ਤੇਰੀ ਉਮਰ ਵਧਾਉਣ ਵਾਲੀ ਤਾਂ ਹੋਰ ਬਹੁਤ ਨੇ, ਹੋਰ ਬਹੁਤ ਨੇ ਤੇਰੀ ਉਮਰ ਵਧਾਉਣ ਵਾਲੀਆਂ ਤਾਂ। ਮੋਟਰ ਤੇ ਜਨਾਨੀਆਂ ਰੱਖ ਕੇ ਉੱਥੇ ਵਰਤ ਰਖਾਉਂਦਾ ਏ, ਆਪ ਕਹਾਣੀ ਸੁਣਾਉਂਦਾ ਏ।
ਇਹ ਜਲੂਸ ਕੱਢਣਾ ਸੀਗਾ, ਉਰੇ ਕੱਢ ਲੈਂਦਾ ਘਰੇ ਹੈ। ਨਹੀਂ ਪੈਲਸ ਬੁੱਕ ਕਰਾ ਲਿਆ ਕਰ ਅਗਲੀ ਵਾਰ, ਉੱਥੇ ਨਾਲੇ ਸਾਰੀਆਂ ਤੀਵੀਆਂ ਲਿਆ ਕਰ।
ਇੱਥੇ ਲੈ ਆਉਂਦਾ।
ਹੈ ਬਾਈ।
ਨਾ। ਨਾ, ਮੈਨੂੰ ਫਿਰ ਕੱਲ ਲੈ ਕੇ ਆਇਆ, ਉਹਨਾਂ ਨੂੰ ਹੀ ਲੈ ਆਉਂਦਾ ਫਿਰ।
ਨਾ ਸੱਚੀ ਗੱਲ ਹੈ ਇਹ?
ਸ਼ਰਮ ਤਾਂ ਨਹੀਂ ਤੈਨੂੰ ਆਉਂਦੀ?
ਕਰਤਾ।
ਨਾ ਫਲ ਫਰੂਟ ਵੰਡ ਕੇ ਆਇਆ ਇਹ। ਆਹ ਇਹਨੂੰ ਵਿਚਾਰੀ ਨੂੰ ਦਵਾਈ ਨਹੀਂ ਦਵਾਈ ਗਈ ਤੇਥੋਂ।
ਨਿਮੇੜਤਾ ਕੰਮ।
ਨਿਮੇੜਤਾ ਕੰਮ, ਨਿਮੇੜੂੰਗਾ ਨਹੀਂ ਹੋਰ ਕੀ ਕਰੂੰਗਾ?
ਕੱਲ ਉੱਥੇ ਮੇਰੀ ਮਾਂ ਨੂੰ ਇੰਨੀਆਂ ਗਾਲਾਂ ਦਿੱਤੀਆਂ, ਮੈਨੂੰ ਇੰਨੀਆਂ ਗਾਲਾਂ ਦਿੱਤੀਆਂ।
ਕਹਿਤਾ ਜਿਹੜਾ ਕੁਛ ਕਹਿਣਾ ਸੀ।
ਕਹਿਤਾ, ਹਾਂ ਕਹਿਤਾ। ਤੂੰ ਕੀ ਕਰ ਲੇਗਾ ਫਿਰ?
ਰੰਜਲ ਭਾਈ।
ਆਹ ਕੀ ਹੈ?
ਆ ਕੀ?
ਇੱਧਰ ਇੱਧਰ ਦੇਖ ਭਾਈ, ਮੜ ਜਾ ਐ ਕਰਕੇ ਐ।
ਓਏ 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 ਓਏ।